ਕੱਲ ਸਾਡੇ ਥਾਣਾ ਕਟਵਾਲੀ ਦੇ ਏ ਸੀ ਗੁਰਮੀਲ ਸਿੰਘ ਥਾਣੇ ਕਟਵਾਲੀ ਹਾਜ਼ਰ ਸੀ ਤਾਂ ਉਹਦੇ ਕੋਲ ਜਿਹੜਾ ਸੀਗਾ ਇੱਕ ਗੋਰਖਾ ਰਾਮ ਜਿਹੜਾ ਵਾਸੀ ਬਾੜਵੇਂ ਰਾਜਸਥਾਨ ਦਾ ਰਹਿਣ ਵਾਲਾ ਜੋ ਅਬੋਰ ਵਿਖੇ ਕਿਰਾਏ ਦੇ ਮਕਾਨ ਦੇ ਵਿੱਚ ਰਹਿ ਰਿਹਾ ਹੈਗਾ ਜੋ ਬੀ ਐਸ ਐਫ ਤੋਂ ਰਿਟਾਇਰ ਹੈ ਉਹ ਆਪਣੇ ਕਿਸੇ ਦੋਸਤ ਨੂੰ ਛੱਡਣ ਦੇ ਲਈ ਰੇਲਵੇ ਸਟੇਸ਼ਨ ਤੇ 28 ਤਰੀਕ ਨੂੰ ਆਇਆ ਸੀਗਾ ਜਦੋਂ 28 ਤਰੀਕ ਨੂੰ ਰੇਲਵੇ ਸਟੇਸ਼ਨ ਤੇ ਆਇਆ ਸੀ ਤਾਂ ਉਹ ਆਪਦੀ ਉਹਨੂੰ ਚੜਾ ਕੇ ਆਪਦੇ ਦੋਸਤ ਨੂੰ ਰੇਲ ਟ੍ਰੇਨ ਤੇ ਜਿਹੜਾ ਸੀ ਉਹ ਬਾਜ਼ਾਰ ਦੇ ਵਿੱਚੋਂ ਸਮਾਨ ਵਗੈਰਾ ਖਰੀਦਣ ਚਲਾ ਗਿਆ ਉਸ ਤੋਂ ਬਾਅਦ ਉਹ ਮੋਬਾਈਲਾਂ ਦੀ ਦੁਕਾਨਾਂ ਦੁਕਾਨ ਤੋਂ ਕੋਈ ਕਵਰ ਵਗੈਰਾ ਪਾ ਕੇ ਜਦੋਂ ਬਾਹਰ ਨਿਕਲੇ ਤਾਂ ਉਹਨੂੰ ਦੋ ਲੇਡੀਜ਼ ਐਕਟਵਾ ਤੇ ਮਿਲੀਆਂ ਉਹਨਾਂ ਲੇਡੀਜ਼ ਨੇ ਉਹਨੂੰ ਜਿਹੜਾ ਸੀਗਾ ਗੋਰਖੇ ਨੂੰ ਆਪਣੀ ਗੱਲਾਂ ਦੇ ਵਿੱਚ ਮਹਿਲਾ ਫਸਲਾ ਲਿਆ ਜਿਹੜਾ ਸੀ ਉਹਨੂੰ ਉਸ ਤੋਂ ਬਾਅਦ ਉਹਨਾਂ ਦੋਸਤੀ ਕਰਨ ਲਈ ਦੋਸਤੀ ਕਰਕੇ ਆਪਣੀ ਸਕੂਟੀ ਐਕਟਵਾ ਤੇ ਬਿਠਾ ਕੇ ਆਪਣੇ ਨਾਲ ਆਪਦੇ ਕਿਰਾਏ ਦਾ ਮਕਾਨ ਢਿੱਲੋ ਕਲੋਨੀ ਦੇ ਵਿੱਚ ਲਿਆ ਹੋਇਆ ਉੱਥੇ ਲੈ ਗਈਆਂ ਉੱਥੇ ਆਪਣੇ ਜਾਲ ਵਿੱਚ ਫਸਾ ਕੇ ਜਿਹੜੇ ਸੀ ਉਹਦੇ ਕੱਪੜੇ ਉਤਾਰਵਾ ਲਏ ਜਦੋਂ ਉਹਨੇ ਕੱਪੜੇ ਉਤਾਰਵਾ ਲੇ ਤਾਂ ਉਹਨਾਂ ਦੇ ਚਾਰ ਜਿਹੜੇ ਮੇਲ ਮਿੱਤਰ ਸੀਗੇ ਉਹਨਾਂ ਲੇਡੀਜ਼ ਦੇ ਉਹ ਇੰਟਰ ਹੋਏ ਉਹਨਾਂ ਨੇ ਉਹਦੀ ਜਿਹੜੀ ਸੀ ਵਿਦਆਊਟ ਕੱਪੜਿਆਂ ਤੋਂ ਜਿਹੜੀ ਉਹਦੀ ਵੀਡੀਓ ਉਹਨਾਂ ਨੇ ਸ਼ੁਰੂ ਕਰਤੀ ਤੇ ਉਸ ਤੋਂ ਬਾਅਦ ਉਹਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਬਲੈਕਮੇਲ ਕਰਨ ਤੋਂ ਬਾਅਦ ਜਿਹੜੇ ਸੀਗੇ ਉਹਦੇ ਏਟੀਐਮ ਲੈ ਲਿਆ ਉਹ ਤੋਂ ਏਟੀਐਮ ਤੋਂ ਉਹਦਾ ਜਿਹੜਾ ਸੀ ਪਾਸਵਰਡ ਸੀ ਏਟੀਐਮ ਦਾ ਜ਼ਬਰਦਸਤੀ ਉਹਨੂੰ ਡਰਾ ਧਮਕਾ ਕੇ ਲੈ ਲਿਆ ਉਸ ਤੋਂ ਬਾਅਦ ਉਹਦੇ ਏਟੀਐਮ ਵਿੱਚੋਂ 90000 ਰੁਪਏ ਜਿਹੜਾ ਉਹਨਾਂ ਨੇ ਸਮੇਂ-ਸਮੇਂ ਅ ਉਹ ਕੱਲ ਜਿਹੜਾ ਸੀਗਾ ਸਾਡੇ ਥਾਣੇ ਕਤਵਾਲੀ ਦੇ ਵਿੱਚ ਇਹ ਕੰਪਲੇਂਟ ਲੈ ਕੇ ਆਇਆ ਸੀ ਜਿਹਦੇ ਰਿਗਾਰਡਿੰਗ ਜਿਹੜਾ ਸੀ ਅਸੀਂ ਦੋ ਲੇਡੀਆਂ ਚਾਰ ਜੈਂਟਸ ਹੈ ਇਹਨਾਂ ਦੇ ਖਿਲਾਫ ਜਿਹੜਾ ਸੀ ਮੁਕੱਦਮਾ ਦਰਜ ਕਰ ਦਿੱਤਾ ਉਹਨਾਂ ਦੇ ਵਿੱਚੋਂ ਜਿਹੜਾ ਮੁਕੱਦਮਾ ਦਰਜ ਕਰਨ ਤੋਂ ਬਾਅਦ ਅਸੀਂ ਇੱਕ ਲੇਡੀਜ਼ ਤੇ ਤਿੰਨ ਜੈਂਟਸ ਹੈ ਜਿਹੜੇ ਉਹਨਾਂ ਦੀ ਕੱਲ ਗ੍ਰਿਫਤਾਰੀ ਪਾ ਲਈ ਹੈ ਤੇ ਉਹ ਜਿਹੜਾ ਸੀ ਗੋਰਖੇ ਦਾ ਵੱਲੋਂ ਜਿਹੜਾ 40000 ਰੁਪਏ ਉਹਦੇ ਕੜਵਾਏ ਗਏ ਸੀ ਉਹ 40000 ਰੁਪਏ ਬਰਾਮਦ ਹੋ ਗਏ ਆ ਇੱਕ ਜਿਹੜੀ ਸਕੂਟਰੀ ਤੈਨੂੰ ਨੇ ਕ੍ਰਾਈਮ ਕੀਤਾ ਉਹ ਬਰਾਮਦ ਸੀ ਕਰ ਲਈ ਹੈ ਦੋ ਆਦਮੀਆਂ ਦੀ ਤੇ ਚਿਗ੍ਰਫਤਰੀ ਹਜੇ ਬਾਕੀ ਹੈ ਪਹਿਲਾਂ ਵੀ ਇਹਨਾਂ ਦੇ ਬੜੀ ਮਕਦਮਾ ਜਿਹੜੇ ਇਹਨਾਂ ਦੇ ਖਿਲਾਫ ਇਹਦੇ ਚ ਜਸਪ੍ਰੀਤ ਕਰਨਾਂ ਦੀ ਲੜਕੀ ਆ ਸਾਡੇ ਕਤਵਾਲੀ ਦੇ ਵਿੱਚ ਹੀ ਐਸੀ ਤਰ੍ਹਾਂ ਦਾ ਹਨੀ ਟ੍ਰੈਪ ਦਾ ਉਹਦੇ ਖਿਲਾਫ ਪਹਿਲਾਂ ਵੀ ਇੱਕ ਮਕਦਮਾ ਦਰਜ ਹੈਗਾ ਬਾਕੀ ਹਜੇ ਪੜਤਾਲ ਕਰ ਰਹੇ ਇਹਨਾਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ ਰਿਕਾਰਡ ਚੈੱਕ ਕਰ ਰਹੇ ਆ ਇਸ ਵਿੱਚ ਜਿਹੜੀ ਇਹਦਾ ਮਤਲਬ ਪਤੀ-ਪਤਨੀ ਸ਼ਾਮਿਲ ਹੋ ਗਏ ਇਹਦੇ ਚ ਜਿਹੜੀਆਂ ਦੋ ਲੇਡੀਜ਼ ਆ ਦੋ ਜੋੜੇ ਹੈਗੇ ਜਿਹੜੀਆਂ ਦੋ ਲੇਡੀਜ਼ ਉਹਨਾਂ ਦੋਨੇ ਹਸਬੰਡ ਵੀ ਨਾਲ ਹੈਗੇ ਇੱਕ ਜੋੜਾ ਜਿਹੜਾ ਹੈਗਾ ਰਾਮਪਰਾ ਦਾ ਰਹਿਣ ਵਾਲਾ ਇੱਕ ਤਲਵੰਡੀ ਸਾਬ ਦਾ ਰ ਤੇ ਇੱਕ ਜਿਹੜਾ ਹੈਗਾ ਬੇਕੂ ਹਰਿਆਣੇ ਦਾ ਜੇਕਰ ਕੱਲ੍ਹ ਕੱਲੀ ਇੱਕ ਸਾਮਕਾ ਫੌਜੀ ਇਹਨੂੰ ਜਲਦੀ ਜੀ ਫਸ ਗਿਆ ਆਮ ਲੋਕਾਂ ਨੂੰ ਕੀ ਪੀਂ ਕਰਨਾ ਚਾਹੀਦਾ ਇਸ ਤਰ੍ਹਾਂ ਹੁਕਾਮ ਨਹੀਂ ਗਿਆ ਮੈਂ ਆਮ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੂਗਾ ਕਿ ਜਿਹੜੇ ਇਸ ਤਰ੍ਹਾਂ ਦੇ ਮਾੜੇ ਅੰਸਰ ਹੈਗੇ ਜਿਹੜੇ ਬਹਿਲਾ ਫਸਲਾ ਕੇ ਆਪਣੇ ਜਾਲ ਦੇ ਵਿੱਚ ਫਸਾਉਂਦੇ ਆ ਉਹਨਾਂ ਤੋਂ ਬਚਣਾ ਚਾਹੀਦਾਗਾ ਜਿਹੜੇ ਮਾੜੇ ਕੰਮ ਲੋਕੀ ਕਰਦੇ ਆਗੇ ਜਿੰਨਾ ਉਹਨਾਂ ਤੋਂ ਦੂਰ ਰਿਹਾ ਜਾ ਸਕੇ ਉਹ ਨਹੀਂ ਚੰਗੇਗਾ ਇਹ ਸਾਮਕਾ ਫੌਜੀ ਜਿਹੜਾ ਬੰਦਾ ਛਾ ਗਿਆ ਉਹਨੂੰ ਹਾਂਜੀ ਇਹ ਬੀਐਸਐਫ ਦੇ ਵਿੱਚੋਂ ਰਿਟਾਇਰਡ